ਦੋਸਤੋ, ਲਗਭਗ 15 ਦਿਨ ਹੋ ਗਏ ਇਸ ਮਾਂ ਪਿਓ ਨੂੰ ਰੋਂਦਿਆਂ ਨੂੰ, ਅਜੇ ਤੱਕ ਕਿਸੇ ਨੇ ਵੀ ਸਾਰ ਨਹੀਂ ਲਈ ਇਸ ਲਾਚਾਰ ਮਾਂ ਪਿਓ ਦੀ, ਜਿਨ੍ਹਾਂ ਦਾ ਇਕੱਲਾ ਕਾਰਾ ਪੁੱਤ ਜਿਹੜਾ ਇਸ ਸਮੇਂ ਦਰਿੰਦਿਆਂ ਦੇ ਹੱਥਾਂ 'ਚ ਆ ਈਰਾਨ 'ਚ। ਇਸ ਤੇ ਮੈਂ ਫੁੱਲ ਵੀਡੀਓ ਅੱਗੇ ਬਣਾ ਚੁੱਕਿਆ ਆ ਵੀ ਕੀ ਚੱਕਰ ਬਣਿਆ ਉਹਦੇ ਨਾਲ, ਤੁਸੀਂ ਇਸੇ ਪੇਜ ਦੇ ਮਗਰ ਜਾ ਕੇ ਵੇਖ ਸਕਦੇ ਹੋ। ਪਰ ਇੱਥੇ ਆਪਾਂ ਗੱਲ ਕਰਨੀ ਆ ਕਿ ਅਜੇ ਤੱਕ ਇਸ ਮਾਂ ਪਿਓ ਦੀ ਸਾਰ ਕਿਉਂ ਨਹੀਂ ਲਈ ਗਈ। ਲਗਭਗ 15 ਦਿਨ ਹੋ ਗਏ ਆ, ਡੇਲੀ ਇਹਨਾਂ ਨੂੰ ਫੋਨ ਆਉਂਦਾ ਆ, ਵੀਡੀਓ ਕਾਲ ਆਉਂਦੀ ਆ, ਆਡੀਓ ਮੈਸੇਜ ਆਉਂਦੇ ਆ, ਵੀਡੀਓ ਕਾਲ ਤੇ ਇਹਨਾਂ ਦੇ ਮੁੰਡੇ ਨੂੰ ਕੁੱਟਦੇ ਆ ਕਿ ਤੁਸੀਂ ਜਿੰਨਾ ਚਿਰ ਸਾਨੂੰ 50 ਲੱਖ ਦੀ ਫਿਰੌਤੀ ਨਹੀਂ ਦਿੰਦੇ, ਓਨਾ ਚਿਰ ਅਸੀਂ ਤੁਹਾਡਾ ਮੁੰਡਾ ਨਹੀਂ ਛੱਡਣਾ। ਤੇ ਮੈਂ ਉਸ ਵੀਡੀਓ 'ਚ ਵੀ ਗੱਲ ਕੀਤੀ ਸੀ ਕਿ 1.5 ਕਿੱਲਾ ਪੈਲੀ ਇਹਨਾਂ ਦੀ ਤੇ 50 ਲੱਖ ਰੁਪਈਆ ਉਹ ਕਿਵੇਂ ਦੇ ਦੇਣ ਵਿਚਾਰੇ, ਹਨਾ। ਅਜੇ ਤੱਕ ਮੈਨੂੰ ਲੱਗਦਾ ਸਾਡੀ ਸਰਕਾਰ ਜਿਹੜੀ ਸੁੱਤੀ ਪਈ ਆ, ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ ਕਿ ਇਹਨਾਂ ਦਾ ਮੁੰਡਾ ਜਿਹੜਾ ਵਿਚਾਰਾ ਈਰਾਨ 'ਚ ਫਸਿਆ ਹੋਇਆ, ਉਹਨੂੰ ਲੈ ਕੇ ਕਿਵੇਂ ਆਉਣਾ ਆ। ਸੋ ਆਏ ਦਿਨ ਉਹ ਵੀਡੀਓ ਕਾਲ ਕਰਦੇ ਨੇ, ਵੀਡੀਓ ਕਾਲ ਤੇ ਮੁੰਡੇ ਨੂੰ ਕੁੱਟਦੇ ਨੇ, ਬਹੁਤ ਜ਼ਿਆਦਾ ਤਸੀਹੇ ਦਿੰਦੇ ਨੇ ਤੇ ਇੱਕੋ ਇੱਕ ਗੱਲ ਕਹਿੰਦੇ ਨੇ ਕਿ 50 ਲੱਖ ਰੁਪਈਆ ਦੇ ਦਿਓ ਤੇ ਆਪਣਾ ਮੁੰਡਾ ਲੈ ਜਾਓ। ਹੁਣ ਅੱਜ ਮੇਰੀ ਇਸ ਮੁੰਡੇ ਦੇ ਪਿਓ ਨਾਲ ਗੱਲ ਹੋਈ ਆ, ਉਹਨੇ ਦੱਸਿਆ ਵਿਚਾਰੇ ਨੇ ਕਿ ਕਹਿੰਦਾ ਜਿਹੜਾ MP ਆ ਗੁਰਜੀਤ ਸਿੰਘ ਔਜਲਾ, ਤੇ ਉਹਨੇ ਮੇਲ ਪਾਈ ਆ ਉੱਧਰਲੀ ਸਰਕਾਰ ਨੂੰ, ਈਰਾਨ ਦੀ ਸਰਕਾਰ ਨੂੰ, ਪਰ ਉੱਧਰੋਂ ਅਜੇ ਤੱਕ ਕੋਈ ਜਵਾਬ ਨਹੀਂ ਆਇਆ। MP ਤੋਂ ਇਲਾਵਾ ਕੋਈ CM ਨਹੀਂ ਬੋਲਿਆ, ਕੋਈ ਸੈਂਟਰ ਦਾ ਕੋਈ ਬੰਦਾ ਨਹੀਂ ਬੋਲਿਆ, ਹਨਾ। ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਜੇ ਇਹ ਵੀਰ ਕਿਤੇ ਆਸਟ੍ਰੇਲੀਆ, ਕੈਨੇਡਾ ਜਾਂ ਅਮਰੀਕਾ ਦਾ ਨਾਗਰਿਕ ਹੁੰਦਾ ਤੇ ਉਹਨਾਂ 24 ਘੰਟਿਆਂ ਦੇ ਵਿੱਚ ਵਿੱਚ ਆਪਦਾ ਜਿਹੜਾ ਬੰਦਾ ਵਾਪਸ ਲੈ ਆਉਣਾ ਸੀ। ਪਰ ਇਹ ਜਿਹੜੇ ਸਾਡੀਆਂ ਸਰਕਾਰਾਂ ਜਿਹੜੀਆਂ ਕੁੰਭਕਰਨ ਦੀ ਨੀਂਦ ਸੁੱਤੀਆਂ ਹੋਈਆਂ ਨੇ। ਚਲੋ ਮੰਨਿਆ ਕਿ ਜੇ ਉਹ ਬੱਚੇ ਤੋਂ ਗਲਤੀ ਹੋਈ ਆ ਤੇ ਉਹਨੂੰ ਹੁਣ ਵਾਪਸ ਤੇ ਲੈ ਕੇ ਆਉਣਾ ਹੈ ਕਿ ਨਹੀਂ? ਜੇ ਗਲਤੀ ਉਹ ਤੋਂ ਹੋ ਗਈ, ਉਹਨਾਂ ਦੀਆਂ ਗੱਲਾਂ 'ਚ ਆ ਗਿਆ, ਤੇ ਹੁਣ ਆਪਣਾ ਫਰਜ਼ ਬਣਦਾ ਹੈ ਕਿ ਉਹਨੂੰ ਵਾਪਸ ਲੈ ਕੇ ਆਉਣ ਦਾ। ਸੋ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।